ਜੀ।
ਤੁਸੀਂ ਉਹਦੇ ਨਾਲ ਸੰਧੀ ਕੀਤੀ ਸੀ, ਠੀਕ ਹੈ ਜੀ, ਲਾਹੌਰ ਟ੍ਰੀਟੀ ਉਹਦਾ ਨਾਮ ਆ, ਲਾਹੌਰ ਦੀ ਸੰਧੀ ਉਹਦਾ ਨਾਮ ਆ। ਤੁਸੀਂ ਸੰਧੀ ਇਹ ਕੀਤੀ ਸੀਗੀ ਕਿ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਦਾ ਰਾਜ ਉਹਨੂੰ ਵਾਪਸ ਦੇਣਾ ਅਠਾਰਾਂ ਸਾਲ ਦਾ ਜਦੋਂ ਹੋ ਜਾਊਗਾ।
ਹੂੰ।
ਦੇਤਾ ਤੁਸੀਂ ਓਏ? ਦੇਤਾ ਇਹਨਾਂ ਨੇ? ਸਾਡਾ ਸਾਡੇ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਨੂੰ ਮਰੇ ਹੋਏ ਨੂੰ ਵੀ, ਇਸ ਦੁਨੀਆ ਤੋਂ ਗਏ ਹੋਏ ਨੂੰ ਵੀ ਘੱਟੋ ਘੱਟ ਨਹੀਂ ਤਾਂ ਪੌਣੇ ਦੋ ਸੌ ਸਾਲ ਹੋ ਚੁੱਕੇ ਨੇ। ਇਹਨਾਂ ਨੇ ਦਿੱਤਾ ਸਾਡਾ ਰਾਜ ਵਾਪਸ? ਮਹਾਰਾਜਾ ਰਣਜੀਤ ਰਣਜੀਤ ਸਿੰਘ ਦੇ ਵਾਰਸਾਂ ਨੂੰ ਇਹਨਾਂ ਨੇ ਦਿੱਤਾ ਰਾਜ ਵਾਪਸ? ਇਹਨਾਂ ਨੇ ਉਹਦੇ ਭੈਣਾਂ ਨੂੰ, ਉਹਦੀਆਂ ਉਹਦੇ ਬੱਚਿਆਂ ਨੂੰ, ਉਹਦੇ ਰਿਸ਼ਤੇਦਾਰਾਂ ਨੂੰ, ਦਲੀਪ ਸਿੰਘ ਦੀ, ਮਹਾਰਾਜਾ ਰਣਜੀਤ ਸਿੰਘ ਦੇ ਪੂਰੇ ਖਾਨਦਾਨਾਂ ਨੂੰ, ਪੂਰੇ ਖਾਨਦਾਨ ਦੇ ਇੱਕ ਇੱਕ ਵਾਰਸ ਨੂੰ ਇਹਨਾਂ ਨੇ ਉਹ ਦਵਾਈਆਂ ਤੇ ਉਹ ਪਾਰਾ ਘੋਟ ਘੋਟ ਕੇ ਦਿੱਤਾ। ਇਹ ਇਤਿਹਾਸ 'ਚ ਦਰਜ ਹੈ ਕਿ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨਾ ਪੈਦਾ ਹੋਣ।
ਜੀ।
ਮਹਾਰਾਜਾ ਰਣਜੀਤ ਸਿੰਘ ਦਾ ਵੰਸ਼ ਕਤਲ ਕੀਤਾ ਇਹਨਾਂ ਨੇ, ਸਲੋ ਪੋਇਜ਼ਨ ਦੇ ਦੇ ਕੇ ਕਤਲ ਕੀਤਾ। ਦੱਸੋ ਸ਼ੇਰ ਸਿੰਘ ਨੂੰ, ਸ਼ੇਰ ਸਿੰਘ ਇਹਨਾਂ ਨੇ ਡੋਗਰਿਆਂ ਦੇ ਹੱਥੋਂ ਨਹੀਂ ਮਰਵਾਇਆ? ਦੱਸੋ ਇਹਨਾਂ ਨੇ ਦਲੀਪ ਸਿੰਘ ਨੂੰ ਜਿਹੜਾ ਹੈਗਾ ਉਹਨੂੰ ਇਹਨਾਂ ਨੇ, ਮੈਂ ਹੁਣ ਕੀ ਕਵਾਂ, ਉਹਦੀ ਜ਼ਿੰਦਗੀ
ਹੂੰ।
ਲਫ਼ਜ਼ ਹੀ ਨਹੀਂ ਬਚਦੇ ਕਹਿਣ ਨੂੰ। ਇਹ ਸਾਡੇ ਤੇ ਅਹਿਸਾਨ ਕਰਦੇ ਨੇ।